Punjab 24x7 TV ਦੇ ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਆਓ ਅੱਜ ਦੀਆਂ ਖਬਰਾਂ ਤੇ ਪਾਉਂਦੇ ਹਾਂ ਇੱਕ ਝਾਤ। ਸਭ ਤੋਂ ਪਹਿਲੀ ਖਬਰ ਅਮਰੀਕਾ ਤੋਂ ਆ, ਕਿਉਂਕਿ ਡੋਨਲਡ ਟਰੰਪ ਹੋਰਾਂ ਦਾ ਜਿਹੜਾ ਚਰਚਾ ਹੈ ਉਹ ਅੱਜਕੱਲ੍ਹ ਸਾਰੀ ਦੁਨੀਆ ਤੇ ਹਰ ਰੋਜ਼ ਕਿਸੇ ਨਾ ਕਿਸੇ ਤਰੀਕੇ ਚੱਲਦਾ ਹੀ ਰਹਿੰਦਾ ਹੈ। ਸੋ ਅਸੀਂ ਪਹਿਲੀ ਖਬਰ ਜਿਹੜੀ ਅੱਜ ਲੈ ਰਹੇ ਹਾਂ ਉਹ ਹੈ ਯੂਕਰੇਨ ਨਾਲ ਸੰਬੰਧਿਤ। ਅਮਰੀਕੀ ਰਾਸ਼ਟਰਪਤੀ ਟਰੰਪ ਨੇ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਦੇ ਉੱਤੇ ਜਿਹੜੇ ਖਣਿਜ ਪਦਾਰਥ ਕੱਢਣ ਦਾ ਸਮਝੌਤਾ ਸੀ ਉਹਦੇ ਤੋਂ ਪਿੱਛੇ ਹਟਣ ਦਾ ਦੋਸ਼ ਲਾਇਆ ਹੈ। ਉਹਨਾਂ ਨੇ ਆਖਿਆ ਹੈ ਕਿ ਜ਼ੈਲੈਂਸਕੀ ਨੇ ਸਮਝੌਤੇ ਤੇ ਦਸਤਖਤ ਨਾ ਕੀਤੇ ਤੇ ਉਹਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ। ਟਰੰਪ ਨੇ ਸੋਮਵਾਰ ਨੂੰ ਕਿਹਾ ਕਿ ਅਸੀਂ ਦੁਰਲੱਭ ਖਣਿਜਾਂ ਤੇ ਸਮਝੌਤਾ ਕੀਤਾ ਹੋਇਆ ਹੈ ਅਤੇ ਹੁਣ ਉਹ ਕਹਿ ਰਹੇ ਨੇ ਕਿ ਉਹ ਸਮਝੌਤੇ ਤੇ ਮੁੜ ਕੇ ਗੱਲਬਾਤ ਕਰਨਾ ਚਾਹੁੰਦੇ ਹਨ। ਜ਼ੈਲੈਂਸਕੀ ਨੇ ਪਿਛਲੇ ਹਫ਼ਤੇ ਹੀ ਕਿਹਾ ਸੀ ਕਿ ਅਮਰੀਕਾ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਸਮਝੌਤੇ ਦੀਆਂ ਸ਼ਰਤਾਂ ਲਗਾਤਾਰ ਅਮਰੀਕਾ ਵੱਲੋਂ ਬਦਲੀਆਂ ਜਾ ਰਹੀਆਂ ਹਨ। ਦੋਵੇਂ ਦੇਸ਼ ਪਹਿਲਾਂ ਹੀ ਕੁਝ ਬੁਨਿਆਦੀ ਗੱਲਾਂ ਤੇ ਸਹਿਮਤ ਹੋ ਤਾਂ ਚੁੱਕੇ ਹਨ, ਪਰ ਇਸ ਪੂਰੇ ਸਮਝੌਤੇ ਤੇ ਬਾਅਦ ਵਿੱਚ ਗੱਲਬਾਤ ਕੀਤੀ ਜਾਏਗੀ। ਪਰ ਜਿਸ ਤਰ੍ਹਾਂ ਦਾ ਟਰੰਪ ਹੋਰਾਂ ਦਾ ਰਵੱਈਆ ਕਿ ਸਮਝੌਤਾ ਦਾ ਮਤਲਬ ਇਹ ਨਹੀਂ ਹੁੰਦਾ ਕਿ ਕਿਸੇ ਨੂੰ ਦਬਕਾ ਕੇ, ਡਰਾ ਕੇ ਸਮਝੌਤਾ ਕੀਤਾ ਜਾਵੇ। ਇੱਕ ਪਾਸੇ ਉਹ ਸਮਝੌਤੇ ਦੀ ਗੱਲ ਕਰਦੇ ਆ, ਪਰ ਦੂਜੇ ਪਾਸੇ ਨਾਲ ਹੀ ਉਹ ਕਹਿੰਦੇ ਜੇ ਸਮਝੌਤੇ ਤੇ ਦਸਤਖਤ ਨਾ ਕੀਤੇ ਤੇ ਫਿਰ ਉਹਨਾਂ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਹੋਊਗਾ। ਸੋ ਅਗਲੀ ਖਬਰ ਜਿਹੜੀ ਆ ਉਹ ਵੀ ਆਪਾਂ ਯੂਕਰੇਨ ਤੋਂ ਹੀ ਲੈਂਦੇ ਆ। ਯੂਕਰੇਨ ਵਿੱਚ ਜੰਗਬੰਦੀ ਤੋਂ ਇਲਾਵਾ ਅਮਰੀਕਾ ਤੇ ਰੂਸ ਜਿਹੜੇ ਆ ਇਹ ਵੀ ਵੱਡੇ ਸਮਝੌਤਿਆਂ ਦੀ ਗੱਲ ਕਰ ਰਹੇ ਆ। 2 ਦਿਨ ਪਹਿਲਾਂ ਇਦਾਂ ਦੀ ਖਬਰ ਆਈ ਸੀ ਕਿ ਸ਼ਾਇਦ ਰਸ਼ੀਅਨ ਰਾਸ਼ਟਰਪਤੀ ਪੁਤਿਨ ਨਾਲ ਟਰੰਪ ਨਾਰਾਜ਼ ਨੇ, ਪਰ ਕਿਹਾ ਜਾ ਰਿਹਾ ਹੈ ਕਿ ਦਿਖਾਵੇ ਲਈ ਹੀ ਜੀ, ਅੰਦਰ ਖਾਤੇ ਬਹੁਤ ਕੁਝ ਚੱਲ ਰਿਹਾ। ਜੇਕਰ ਉਹਨਾਂ ਦੀ ਇਹ ਡੀਲ ਨੇਪਰੇ ਚੜ੍ਹ ਜਾਂਦੀ ਆ ਤੇ ਅਮਰੀਕਾ ਤੇ ਰੂਸ 'ਚ ਜਿਹੜਾ ਲੰਬੇ ਸਮੇਂ ਤੋਂ ਕੋਲਡ ਵਾਰ ਚੱਲ ਰਹੀ ਆ, ਸ਼ੀਤ ਯੁੱਧ ਚੱਲ ਰਿਹਾ ਸੀਗਾ, ਜਿਹੜੀ ਦੁਸ਼ਮਣੀ ਚੱਲ ਰਹੀ ਸੀ, ਉਹ ਖਤਮ ਹੋ ਜਾਏਗੀ। ਵਲਾਦੀਮੀਰ ਪੁਤਿਨ ਦੇ ਜਿਹੜੇ ਦੂਤ ਨੇ, ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਇਨਵੈਸਟਮੈਂਟ ਕਰਦੇ ਨੇ ਜਾਂ ਕਰਵਾਉਂਦੇ ਨੇ ਜਿਨ੍ਹਾਂ ਥਰੂ, ਉਹਨਾਂ ਨੇ ਕਿਹਾ ਕਿ ਉਹ ਇੰਨੀ ਦਿਨੀ ਰੂਸ ਤੇ ਅਮਰੀਕਾ ਜਿਹੜੇ ਰੂਸ ਵਿੱਚ ਕੁਝ ਦੁਰਲੱਭ ਧਰਤੀ ਦੀਆਂ ਧਾਤਾਂ ਨੇ, ਮਾਈਨਿੰਗ ਆ ਅਤੇ ਕੁਝ ਇਹੋ ਜਿਹੇ ਹੋਰ ਪ੍ਰੋਜੈਕਟ ਆ ਜਿਨ੍ਹਾਂ ਤੇ ਉਹ ਆਪਸੀ ਗੱਲਬਾਤ ਉਹਨਾਂ ਦੀ ਚੱਲ ਰਹੀ ਆ। ਸੋ ਕਈ ਅਮਰੀਕੀ ਕੰਪਨੀਆਂ ਵੀ ਰੂਸ ਵਿੱਚ ਕੰਮ ਕਰਨ 'ਚ ਦਿਲਚਸਪੀ ਜਤਾ ਰਹੀਆਂ ਨੇ। ਸੋ ਜਿਸ ਤਰ੍ਹਾਂ ਦਾ ਸਮਝੌਤਾ ਧੱਕੇ ਨਾਲ ਜ਼ੈਲੈਂਸਕੀ ਦੇ ਉੱਤੇ ਯੂਕਰੇਨ 'ਚ ਅਮਰੀਕਾ ਕਰਨਾ ਚਾਹੁੰਦਾ, ਉਹੋ ਜਿਹਾ ਹੀ ਸਮਝੌਤਾ ਰਸ਼ੀਆ ਨਾਲ ਆਪਸੀ ਸਹਿਮਤੀ ਨਾਲ ਹੋ ਰਿਹਾ ਲੱਗਦਾ ਹੈ ਕਿ ਰਸ਼ੀਆ ਦੇ ਵਿੱਚ, ਕਿਉਂਕਿ ਰਸ਼ੀਆ ਬਹੁਤ ਵੱਡਾ ਮੁਲਕ ਹੈ, ਉੱਥੇ ਬਹੁਤ ਵੱਡੇ ਮਿਨਰਲ ਦੇ ਜਿਹੜੇ ਆ ਉਹ ਭੰਡਾਰ ਹੋ ਸਕਦੇ ਆ। ਸੋ ਅਮਰੀਕਨ ਕੰਪਨੀਆਂ ਅਗਰ ਉੱਥੇ ਜਾਂਦੀਆਂ ਨੇ ਤੇ ਰਸ਼ੀਆ ਨਾਲ ਮਿਲ ਕੇ ਉਹਨਾਂ ਦੇ ਉੱਤੇ ਰਿਸਰਚ ਦਾ ਕੰਮ ਕਰਦੀਆਂ ਨੇ, ਤੇ ਫਿਰ ਦੋਵਾਂ ਦੇਸ਼ਾਂ ਨੂੰ ਕਾਫੀ ਇਹ 'ਚੋਂ ਲਾਭ ਜਿਹੜਾ ਉਹ ਮਿਲ ਸਕਦਾ। ਤੇ ਵੱਡੀ ਗੱਲ ਇਹ ਵੀ ਆ ਕਿ ਜਿਹੜਾ ਦੋ ਪੋਲਰ ਬਣਿਆ ਹੋਇਆ ਸੀਗਾ ਵਰਲਡ, ਉਹਦੇ ਵਿੱਚ ਥੋੜਾ ਫਿਰ ਜਿਹੜਾ ਉਹ ਖਿਚਾਅ ਘਟ ਸਕਦਾ ਹੈ, ਭਾਵੇਂ ਕਿ ਰਸ਼ੀਆ ਦੀ ਪਹਿਲ ਅਜੇ ਵੀ ਚਾਈਨਾ ਤੇ ਚਾਈਨਾ ਵਾਲਾ ਜਿਹੜਾ ਹੈਗਾ ਧੜਾ, ਉਹ ਇਸ ਵੇਲੇ ਕਾਫੀ ਤੇਜ਼ੀ ਨਾਲ ਅੱਗੇ ਵਧ ਰਿਹਾ। ਸੋ ਡੋਨਲਡ ਟਰੰਪ ਨੇ ਭਲਕੇ, ਯਾਨੀ ਕਿ 2 ਅਪ੍ਰੈਲ ਤੋਂ ਪੂਰੀ ਦੁਨੀਆ 'ਚ ਜਿਹੜੇ ਟਿੱਟ ਫਾਰ ਟੈਟ ਵਾਲਾ ਫਾਰਮੂਲਾ ਲਾ ਕੇ ਟੈਕਸ ਜਿਹੜੇ ਆ ਜਾਂ ਟੈਰਿਫ ਆ ਉਹ ਲਾ ਦੇਣੇ ਆ। ਇਸ ਦੌਰਾਨ ਟਰੰਪ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਭਾਰਤ ਨੇ ਜਿਹੜੇ ਅਮਰੀਕੀ ਉਤਪਾਦ ਨੇ ਉਹਨਾਂ ਤੇ ਟੈਰਿਫ ਕਾਫੀ ਹੱਦ ਤੱਕ, ਮਤਲਬ ਮੇਰੀ ਮਰਜ਼ੀ ਮੁਤਾਬਕ ਘਟਾਉਣ ਦਾ ਫੈਸਲਾ ਕਰ ਲਿਆ ਹੈ। ਉਹਨਾਂ ਕਿਹਾ ਕਿ ਬਹੁਤ ਸਾਰੇ ਦੇਸ਼ ਆਪਣਾ ਟੈਰਿਫ ਘਟਾ ਦੇਣਗੇ ਜੇ ਉਹਨਾਂ ਨੂੰ ਐ ਲੱਗਦਾ ਹੈ ਕਿ ਜਿਹੜੇ ਉਹਨਾਂ ਉਹ ਜਿਸ ਤਰੀਕੇ ਨਾਲ ਦਬਕੇ ਮਾਰਦੇ ਨੇ, ਲੋਕ ਡਰ ਕੇ ਤੇ ਆਪਣੇ ਆਪ ਹੀ ਜਿਹੜੇ ਟੈਰਿਫ ਨੇ ਉਹਨਾਂ ਨੂੰ ਘੱਟ ਕਰ ਦੇਣਗੇ, ਕਿਉਂਕਿ ਉਹ ਜਾਣਦੇ ਨੇ ਕਿ ਅਮਰੀਕਾ ਦੁਆਰਾ ਉਹਨਾਂ ਨਾਲ ਗਲਤ ਕੀਤਾ ਗਿਆ। ਟਰੰਪ ਹੋਰਾਂ ਦਾ ਕਹਿਣਾ ਹੈ ਕਿ ਬਹੁਤੇ ਦੇਸ਼ ਇਹ ਸਮਝਦੇ ਨੇ ਕਿ ਜਿਹੜੇ ਸਾਡੇ ਨਾਲ ਜਿਹੜਾ ਵਾ ਉਹ ਮੁਲਕ ਪਹਿਲਾਂ ਗਲਤੀ ਨਾਲ ਸਾਡੇ ਕੋਲ ਵੱਧ ਟੈਰਿਫ ਲੈਂਦੇ ਰਹੇ ਆ। ਸੋ ਯੂਰਪੀਅਨ ਯੂਨੀਅਨ ਨੇ ਵੀ ਇਹ ਕਿਹਾ ਆ ਕਿ ਟੈਰਿਫ ਨੂੰ 2.5% ਤੱਕ ਘਟਾ ਦਿੱਤਾ ਹੈ। ਹਾਲ ਵਿੱਚ ਹੀ ਉਹ ਟਰੰਪ ਸਾਹਿਬ ਕਹਿੰਦੇ ਕਿ ਮੈਨੂੰ ਪਤਾ ਲੱਗਾ ਕਿ ਭਾਰਤ ਨੇ ਵੀ ਆਪਣੇ ਟੈਰਿਫ ਕਾਫੀ ਹੱਦ ਤੱਕ ਘਟਾਉਣ ਦੀ ਗੱਲ ਕਰ ਲਈ ਹੈ। ਕਰੀਬ-ਕਰੀਬ 3 ਹਫ਼ਤੇ ਪਹਿਲਾਂ ਵੀ ਟਰੰਪ ਨੇ ਭਾਰਤ ਬਾਰੇ ਇਹੋ ਜਿਹਾ ਹੀ ਦਾਅਵਾ ਕੀਤਾ ਸੀ। ਉਦੋਂ ਭਾਰਤ ਸਰਕਾਰ ਨੇ ਇਸ ਦਾਅਵੇ ਨੂੰ ਰੱਦ ਕਰ ਦਿੱਤਾ ਸੀ। ਭਾਰਤੀ ਵਣਜ ਸਕੱਤਰ ਸੁਨੀਲ ਬਰਥਵਾਲ ਨੇ ਸੰਸਦੀ ਪੈਨਲ ਨੂੰ ਦੱਸਿਆ ਸੀ ਕਿ ਭਾਰਤ ਨੇ ਅਮਰੀਕਾ ਨਾਲ ਟੈਰਿਫ ਘਟਾਉਣ ਬਾਰੇ ਕੋਈ ਵੀ ਵਚਨਬੱਧਤਾ ਨਹੀਂ ਕੀਤੀ। ਵਿਦੇਸ਼ ਮਾਮਲਿਆਂ ਬਾਰੇ ਸੰਸਦੀ ਕਮੇਟੀ ਨੂੰ ਜਾਣਕਾਰੀ ਦਿੰਦੇ ਹੋਏ ਸੁਨੀਲ ਬਰਥਵਾਲ ਨੇ ਉਸ ਸਮੇਂ ਸਪਸ਼ਟ ਕੀਤਾ ਸੀ ਕਿ ਭਾਰਤ ਤੇ ਅਮਰੀਕਾ ਵਿਚਾਲੇ ਗੱਲਬਾਤ ਅਜੇ ਜਾਰੀ ਹੈ ਤੇ ਅਜੇ ਤੱਕ ਕੋਈ ਵਪਾਰਕ ਸਮਝੌਤਾ ਤੈਅ ਨਹੀਂ ਹੋਇਆ। ਬਰਥਵਾਲ ਨੇ ਇਹ ਵੀ ਕਿਹਾ ਕਿ ਅਮਰੀਕੀ ਰਾਸ਼ਟਰਪਤੀ ਦੇ ਦਾਅਵਿਆਂ ਤੇ ਮੀਡੀਆ ਦੀਆਂ ਰਿਪੋਰਟਾਂ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਕਿਸੇ ਵੀ ਵਪਾਰਕ ਵਾਰਤਾ ਵਿੱਚ ਭਾਰਤ ਦੇ ਹਿੱਤਾਂ ਨੂੰ ਪੂਰੀ ਤਰ੍ਹਾਂ ਧਿਆਨ 'ਚ ਰੱਖ ਕੇ ਹੀ ਗੱਲ ਕੀਤੀ ਜਾਏਗੀ। ਟਰੰਪ ਨੇ 2 ਅਪ੍ਰੈਲ ਨੂੰ ਲਿਬਰੇਸ਼ਨ ਡੇ ਦਾ ਨਾਂ ਦਿੱਤਾ ਹੋਇਆ ਅਮਰੀਕਾ ਵਾਸਤੇ। ਇਸ ਦਿਨ ਤੋਂ ਭਾਰਤ ਸਮੇਤ ਕਈ ਹੋਰ ਦੇਸ਼ਾਂ ਦੇ ਉੱਤੇ ਰੈਸੀਪ੍ਰੋਕਲ ਟੈਰਿਫ ਲਾਉਣ ਜਾ ਰਹੇ ਆ। ਇਹਦੇ ਨਾਲ ਹੀ ਚੀਨ, ਜਾਪਾਨ, ਦੱਖਣੀ ਕੋਰੀਆ ਟਰੰਪ ਦੇ ਇਸ ਫੈਸਲੇ ਦੇ ਖਿਲਾਫ ਇਕੱਠੇ ਹੋ ਗਏ ਨੇ, ਇਕਜੁੱਟ ਹੋ ਗਏ ਨੇ। ਇਹ ਦਾਅਵਾ ਚੀਨੀ ਸਟੇਟ ਮੀਡੀਆ CCTC ਨਾਲ ਜੁੜੇ ਇੱਕ ਸੋਸ਼ਲ ਮੀਡੀਆ ਅਕਾਊਂਟਸ ਦੁਆਰਾ ਕੀਤੀ ਗਈ ਇੱਕ ਪੋਸਟ ਵਿੱਚ ਕੀਤਾ ਗਿਆ ਹੈ। ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਟਰੰਪ ਵੀ ਜਿਹੜੇ ਆ ਖੇਤੀ ਉਤਪਾਦ ਜਿਹੜੇ ਆ ਭਾਰਤ ਤੋਂ ਦਬਾਅ ਬਣਾ ਰਹੇ ਆ ਕਿ ਅਮਰੀਕਾ ਦੇ ਖੇਤੀ ਉਤਪਾਦ ਜਿਹੜੇ ਉਹ ਭਾਰਤ ਨੂੰ ਖਰੀਦੇ ਤੇ ਆਪਣੇ ਦਰਵਾਜ਼ੇ ਖੋਲ੍ਹੇ ਇਸ ਕੰਮ ਲਈ। ਪਰ ਭਾਰਤ ਪਹਿਲਾਂ ਹੀ ਖੇਤੀ ਦੇ ਜਿਹੜਾ ਧੰਦਾ ਆ ਉਹਨੂੰ ਲੈ ਕੇ ਆਪਣੇ ਮੁਲਕ ਦੇ ਵਿੱਚ ਹੀ ਜਿਹੜਾ ਆ ਉਹ ਕਈ ਐਜੀਟੇਸ਼ਨਾਂ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਨੂੰ। ਦੂਜੇ ਪਾਸੇ ਭਾਵੇਂ ਖੇਤੀ ਤੋਂ 15% GDP ਹਿੱਸਾ ਹੀ ਮਿਲਦਾ ਕਿਹਾ ਜਾਂਦਾ, ਪਰ ਭਾਰਤ ਦੇ ਅਜੇ ਵੀ ਸਿੱਧੇ ਜਾਂ ਅਸਿੱਧੇ ਤੌਰ ਤੇ 70% ਲੋਕ ਖੇਤੀ ਤੇ ਡਿਪੈਂਡੈਂਟ ਨੇ। ਇਸ ਕਰਕੇ ਭਾਰਤ ਵਾਸਤੇ ਬੜਾ ਮੁਸ਼ਕਲ ਆ ਕਿ ਜੇ ਉਹ ਅਮਰੀਕਾ ਵਾਸਤੇ ਦਰਵਾਜ਼ੇ ਖੋਲ੍ਹ ਦਿੰਦਾ ਤੇ ਫਿਰ ਭਾਰਤ ਦੀ ਖੇਤੀ ਤਹਿਸ ਨਹਿਸ ਹੋ ਜਾਏਗੀ। ਭਾਰਤ ਵਿੱਚ ਅੰਦਾਜ਼ਨ 2-2.5 ਏਕੜ ਖੇਤੀ ਜਿਹੜੀ ਆ ਉਹ ਮਾਲਕੀ ਆ ਲੋਕਾਂ ਦੀ, ਤੇ ਜਦੋਂ ਕਿ ਅਮਰੀਕਾ ਦੇ ਵਿੱਚ ਜਿਹੜੀ ਆ ਬਹੁਤ ਵੱਡੇ ਖੇਤੀ ਦੇ ਫਾਰਮ ਨੇ ਤੇ ਇੱਥੇ ਕਮਰਸ਼ੀਅਲ ਪੱਧਰ ਤੇ ਖੇਤੀ ਕੀਤੀ ਜਾਂਦੀ ਆ। ਭਾਰਤ ਦੀਆਂ ਆਪਣੀਆਂ ਸਮੱਸਿਆਵਾਂ ਨੇ। ਦੂਸਰਾ, ਭਾਰਤ ਕੋਲ ਆਪਣੇ ਲਈ ਅਨਾਜ ਕਾਫੀ ਆ, ਉਹਨੂੰ ਅਮਰੀਕਾ ਕੋਲੋਂ ਹੋਰ ਅਨਾਜ ਖਰੀਦਣ ਦੀ ਲੋੜ ਨਹੀਂ ਆ। ਇਹ ਵੀ ਇੱਕ ਦਬਾਅ ਬਣਿਆ ਹੋਇਆ, ਆਉਣ ਵਾਲੇ ਦਿਨਾਂ 'ਚ ਇਹ ਵੀ ਵੱਡਾ ਮਸਲਾ ਬਣਨ ਦੀ ਸੰਭਾਵਨਾ ਬਣੀ ਆ। ਦੂਜੇ ਪਾਸੇ ਯੂਰਪੀਅਨ ਯੂਨੀਅਨ ਨੇ ਚੇਤਾਵਨੀ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਟਰੰਪ ਨੇ ਜੇ ਟੈਰਿਫ ਯੋਜਨਾ ਨੂੰ ਜਾਰੀ ਰੱਖਿਆ ਤਾਂ ਸਾਡੇ ਕੋਲ ਵੀ ਬੜੇ ਕਾਰਡ ਆ। ਜਦੋਂ ਇਹ ਯੋਜਨਾਬੱਧ ਨਵੇਂ ਟੈਰਿਫ ਨਾਲ ਨਜਿੱਠਣ ਦੀ ਗੱਲ ਆਉਂਦੀ ਹੈ ਤੇ ਫਿਰ ਕਹਿੰਦੇ ਜੇ ਸਾਨੂੰ ਮਜਬੂਰ ਕੀਤਾ ਗਿਆ ਤਾਂ ਫਿਰ ਯੂਨੀਅਨ ਜਿਹੜੀ ਆ ਉਹਦੇ ਕੋਲ ਵੀ ਬਦਲਾ ਲੈਣ ਦੀ ਇੱਕ ਚੰਗੀ ਭਲੀ ਯੋਜਨਾ ਬਣੀ ਹੋਈ ਆ। ਇਸ ਤਰ੍ਹਾਂ ਜਰਮਨੀ ਦੀ ਵਿਦੇਸ਼ ਮੰਤਰੀ ਨੇ ਯੂਕਰੇਨ ਦੀ ਰਾਜਧਾਨੀ ਕੀਵ ਦੇ ਦੌਰੇ ਦੌਰਾਨ ਅਮਰੀਕਾ ਨੂੰ ਕਿਹਾ ਹੈ ਕਿ ਉਹ ਜੰਗਬੰਦੀ ਗੱਲਬਾਤ ਵਿੱਚ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੀਆਂ ਰੁਕਾਵਟਾਂ ਪਾਉਣ ਵਾਲੀਆਂ ਚਾਲਾਂ ਵਿੱਚ ਬਿਲਕੁਲ ਨਾ ਫਸੇ। ਹੁਣ ਗੱਲ ਕਰਦੇ ਹਾਂ ਆਪਾਂ ਕੁਝ ਇੱਕ ਕੈਨੇਡੀਅਨ ਖਬਰਾਂ ਦੀ, ਕਿਉਂਕਿ ਕੈਨੇਡਾ ਵਿੱਚ ਇਸ ਵੇਲੇ ਇਲੈਕਸ਼ਨ ਦਾ ਦੌਰ ਚੱਲ ਰਿਹਾ। ਕੰਜ਼ਰਵੇਟਿਵ ਪਾਰਟੀ ਤੇ ਜਿਹੜੀ ਲਿਬਰਲ ਪਾਰਟੀ ਆ ਉਹਦੇ ਵਿੱਚ ਕਾਫੀ ਜ਼ਿਆਦਾ ਤਕੜੀ ਟੱਕਰ ਹੋਣ ਦੀ ਸੰਭਾਵਨਾ, ਹਾਲਾਂਕਿ ਕਿਹਾ ਇਹ ਜਾ ਰਿਹਾ ਕਿ ਲਿਬਰਲ ਪਾਰਟੀ ਦਾ ਹੱਥ ਉੱਤੇ ਆ ਤੇ ਕੰਜ਼ਰਵੇਟਿਵ ਪਾਰਟੀ ਜਿਹੜੀ ਆ, ਕੰਜ਼ਰਵੇਟਿਵ ਪਾਰਟੀ ਉਹ ਆਪਣੇ ਹੀ ਕਈ ਲੀਡਰਾਂ ਵੱਲੋਂ ਦਿੱਤੇ ਬਿਆਨਾਂ ਕਰਕੇ ਤੇ ਕਈ ਹੋਰ ਕਾਰਨਾਂ ਕਰਕੇ ਆਪਣੇ ਹੀ ਘੇਰੇ ਵਿੱਚ ਘਿਰ ਰਹੀ ਹੈ। ਤੇ ਪਿਛਲੇ ਦਿਨ ਆਪਾਂ ਉਹ ਚੰਦਰ ਆਰੀਆ ਬਾਰੇ ਵੇਖਿਆ ਸੀਗਾ ਕਿ ਉਹਨੇ ਕਿਸ ਤਰ੍ਹਾਂ ਦੇ ਬਿਆਨ ਦਿੱਤੇ ਜਿਹੜੇ ਕੈਨੇਡੀਅਨ ਸਰਕਾਰ ਨੂੰ ਚੱਕਰਾਂ 'ਚ ਪਾਉਣ ਵਾਲੇ ਸੀਗੇ। ਦੂਜੇ ਪਾਸੇ ਉਹਨੂੰ ਜਿਸ ਤਰ੍ਹਾਂ ਹੁਣ ਹਟਾ ਦਿੱਤਾ ਗਿਆ ਤੇ ਪ੍ਰਾਈਮ ਮਿਨਿਸਟਰ ਬਣਨ ਦੀ ਖਾਹਿਸ਼ ਵੀ ਰੱਖ ਰਿਹਾ ਸੀ। ਇਸੇ ਤਰ੍ਹਾਂ ਦਾ ਇੱਕ ਕੈਂਡੀਡੇਟ ਹੈ ਮਕੈਂਜ਼ੀ, ਜਿਹੜੇ ਕਿ ਫੈਡਰਲ ਚੋਣਾਂ 'ਚ ਪਾਰਟੀ ਦੇ ਹੁਣ ਉਮੀਦਵਾਰ ਜਿਹੜੇ ਉਹਨਾਂ ਨੂੰ ਹਟਾ ਦਿੱਤਾ ਗਿਆ ਪਾਰਟੀ ਵੱਲੋਂ। ਕੰਜ਼ਰਵੇਟਿਵ ਪਾਰਟੀ ਦੀ ਜਿਹੜੀ ਮੁਹਿੰਮ ਦੇ ਬੁਲਾਰੇ ਨੇ ਉਹਨਾਂ ਨੇ ਮੰਗਲਵਾਰ ਯਾਨੀ ਕਿ ਅੱਜ ਸਵੇਰੇ ਹੀ CTV news ਨੂੰ ਦੱਸਿਆ ਕਿ ਜਿਹੜਾ ਇਹ ਉਮੀਦਵਾਰ ਹੈ ਮਕੈਂਜ਼ੀ, ਜਿਹਨੇ ਇੱਕ ਵਾਰ ਜਨਤਕ ਫਾਂਸੀ ਲਈ ਆਪਣਾ ਸਮਰਥਨ ਦਿੱਤਾ ਸੀ, ਕਿ ਜਿੱਦਾਂ ਜਿਹੜੇ ਇਸਲਾਮਿਕ ਮੁਲਕ ਆ ਉੱਥੇ ਚੌਂਕਾਂ ਵਿੱਚ ਫਾਂਸੀ ਦਿੱਤੀ ਜਾਂਦੀ ਹੈ, ਉਹ ਕਹਿੰਦਾ ਕਿ ਇਦਾਂ ਦੀ ਇੱਥੇ ਵੀ ਪ੍ਰਥਾ ਹੋਣੀ ਚਾਹੀਦੀ ਆ। ਅਤੇ ਉਹਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਉਹਨਾਂ ਨੂੰ ਮੌਤ ਦੀ ਸਜ਼ਾ ਦੇ ਦੇਣੀ ਚਾਹੀਦੀ ਆ। ਉਹਦੀਆਂ ਟਿੱਪਣੀਆਂ ਸਪਸ਼ਟ ਤੌਰ ਤੇ ਜਿਹੜੀਆਂ ਨੇ ਉਹ ਗੈਰ ਕਾਨੂੰਨੀ ਨੇ, ਉਹਨਾਂ ਨੂੰ ਕੋਈ ਵੀ ਸਵੀਕਾਰ ਨਹੀਂ ਸੀ ਕਰ ਸਕਦਾ। ਸੋ CTV news ਨੇ ਪਹਿਲੀ ਵਾਰ ਉਹਦੀਆਂ ਜਿਹੜੀਆਂ ਟਿੱਪਣੀਆਂ ਉਹਦੀਆਂ ਆਡੀਓ ਕਿਤੋਂ ਲੱਭ ਲਈਆਂ ਤੇ ਉਹ ਆਡੀਓ ਹੁਣ ਜਦੋਂ ਨਸ਼ਰ ਹੋ ਰਹੀਆਂ ਨੇ ਤੇ ਉਸ ਤੋਂ ਬਾਅਦ ਪਾਰਟੀ ਵਾਸਤੇ ਮੁਸ਼ਕਲ ਬਣ ਗਈ ਸੀ। ਇਸ ਕਰਕੇ ਉਹਨਾਂ ਨੇ ਹੁਣ ਉਹਨੂੰ ਆਪਣੀ ਪਾਰਟੀ ਵੱਲੋਂ ਨੁਮਾਇੰਦਗੀ ਕਰਨ ਲਈ ਚੋਣਾਂ ਦੀ ਰੇਸ ਚੋਂ ਬਾਹਰ ਕਰ ਦਿੱਤਾ। ਇਹ ਜਿਹੜਾ ਘਟਨਾਕ੍ਰਮ ਹੈ, ਪਹਿਲੀ ਗੱਲ ਇਹ 18 ਫਰਵਰੀ 2020 ਨੂੰ ਜਿਹੜਾ ਫਰੀਡਮ ਕਾਫਲਾ ਨਾਂ ਦਾ ਇੱਕ ਐਜੀਟੇਸ਼ਨ ਚੱਲੀ ਸੀ ਜਦੋਂ ਕੋਵਿਡ ਚੱਲ ਰਿਹਾ ਸੀ ਤੇ ਜਿਹੜੀਆਂ ਪਾਬੰਦੀਆਂ ਲੱਗੀਆਂ ਸੀ ਉਹਨਾਂ ਨੂੰ ਨਾ ਮੰਨਣ ਲਈ 3 ਹਫ਼ਤਿਆਂ ਲਈ ਡਾਊਨਟਾਊਨ ਆਟਵਾ ਨੂੰ ਹੀ ਆਪਣੇ ਕਬਜ਼ੇ 'ਚ ਕੁਝ ਲੋਕਾਂ ਨੇ ਲੈ ਲਿਆ ਸੀਗਾ। ਸੋ ਇਸ ਐਪੀਸੋਡ ਦੇ ਦੌਰਾਨ ਹੀ ਮਕੈਂਜ਼ੀ ਨੇ ਵਿਰੋਧ ਪ੍ਰਦਰਸ਼ਨਾਂ ਤੋਂ ਬਾਅਦ ਤਤਕਾਲੀ ਪ੍ਰਧਾਨ ਮੰਤਰੀ ਟਰੂਡੋ ਬਾਰੇ ਇਹ ਸ਼ਬਦ ਕਹੇ ਤੇ ਉਹਨਾਂ ਨੂੰ ਮੂਰਖ ਵੀ ਕਿਹਾ ਸੀਗਾ। ਅਗਲੀ ਖਬਰ ਆਪਾਂ ਆਪਣੇ ਸ਼ਹਿਰ ਬਰੈਂਪਟਨ ਲੈਂਦੇ ਹਾਂ। ਬਰੈਂਪਟਨ ਤੇ ਕੈਲੇਡਨ ਵਿੱਚ ਬਹੁਤ ਸਾਰੇ ਵੋਟਰ 28 ਅਪ੍ਰੈਲ ਨੂੰ ਹੋਣ ਵਾਲੀਆਂ ਫੈਡਰਲ ਚੋਣਾਂ ਵਿੱਚ ਹੁਣ ਉਹਨਾਂ ਹੀ ਰਾਈਡਿੰਗ ਵਿੱਚ ਵੋਟਾਂ ਨਹੀਂ ਪਾਉਣਗੇ ਜਿਵੇਂ ਉਹਨਾਂ ਨੇ 2021 ਵਿੱਚ ਕੀਤਾ ਸੀ। ਬਰੈਂਪਟਨ ਅਤੇ ਕੈਲੇਡਨ ਦੀਆਂ ਸਾਰੀਆਂ ਚੋਣ ਰਾਈਡਿੰਗਾਂ ਦੀਆਂ ਸੀਮਾਵਾਂ ਬਦਲ ਦਿੱਤੀਆਂ ਗਈਆਂ ਨੇ ਅਤੇ ਦੋ ਨਵੀਆਂ ਵੀ ਬਣਾਈਆਂ ਗਈਆਂ ਹਨ। 2015, 2019 ਤੇ 2021 ਵਿੱਚ ਪਿਛਲੀਆਂ ਤਿੰਨ ਫੈਡਰਲ ਚੋਣਾਂ ਲਈ ਬਰੈਂਪਟਨ ਸ਼ਹਿਰ ਵਿੱਚ ਜਿਹੜੀਆਂ ਸੀਮਾਵਾਂ ਸੀ ਉਹ ਮਤਲਬ ਜਿਹੜੀਆਂ ਨੇ ਉਹ ਬਦਲ ਗਈਆਂ ਨੇ, ਕਿਉਂਕਿ ਪੰਜ ਚੋਣ ਰਾਈਡਿੰਗ ਹੁੰਦੀਆਂ ਸੀ, ਹੁਣ ਉਹ 6 ਹੋ ਗਈਆਂ ਨੇ। Brampton East, Brampton West, Brampton North, Brampton Centre, ਇਹ ਉਹ ਪਹਿਲਾਂ ਹੁੰਦੀਆਂ ਸੀ। ਸੋ ਤਾਜ਼ਾ ਬਾਉਂਡਰੀ ਜਿਹੜੀਆਂ ਰਾਈਡਿੰਗ ਨੇ, ਉਸ ਤੋਂ ਬਾਅਦ ਬਰੈਂਪਟਨ ਅਤੇ ਕੈਲੇਡਨ ਹੁਣ ਪਿਛਲੀ ਬਰੈਂਪਟਨ ਨਾਰਥ ਰਾਈਡਿੰਗ ਦੇ ਨਾਲ ਇੱਕ ਰਾਈਡਿੰਗ ਸਾਂਝੀ ਕਰਦੇ ਹਨ, ਜੋ ਕਿ ਉੱਤਰ ਵੱਲ ਕੈਲੇਡਨ ਤੱਕ ਵੀ ਫੈਲ ਚੁੱਕੀ ਹੈ। ਇਹ ਬਦਲਾਅ ਕੈਲੇਡਨ ਨੂੰ ਹੁਣ ਇੱਕ ਦੀ ਥਾਂ ਤੇ ਦੋ ਫੈਡਰਲ ਚੋਣਾਂ ਲਈ ਰਾਈਡਿੰਗ ਦੇ ਦੇਵੇਗਾ, ਯਾਨੀ ਕਿ ਹੁਣ ਕੈਲੇਡਨ ਦਾ ਜਿਹੜੇ ਨਾਂ ਤੇ ਇਲੈਕਸ਼ਨ ਲੜੀ ਜਾਊਗੀ, ਉੱਥੇ ਕੈਲੇਡਨ ਨੂੰ ਰਿਪਰੈਜ਼ੈਂਟ ਕਰਨ ਵਾਸਤੇ ਦੋ ਜਿਹੜੇ ਆ ਮੈਂਬਰ ਪਾਰਲੀਮੈਂਟ ਉਹ ਚੁਣੇ ਜਾਣਗੇ। ਇੱਕ ਹੋਰ ਖਬਰ ਜਿਹੜੀ ਆ ਸਵੇਰੇ ਸਵੇਰ ਹੋਈ ਜੀ, ਬਰੈਂਪਟਨ 'ਚ ਇੱਕ ਐਕਸੀਡੈਂਟ ਹੋਇਆ ਜਿਹਦੇ ਵਿੱਚ ਤਿੰਨ ਜਾਣੇ ਜ਼ਖਮੀ ਹੋਏ ਆ, ਇੱਕ ਬੱਚੇ ਨੂੰ ਹਸਪਤਾਲ ਲੈ ਕੇ ਗਏ ਆ। ਸੋ ਜਿਹੜੀ ਪੀਲ ਪੁਲਿਸ ਆ ਉਹਦਾ ਕਹਿਣਾ ਹੈ ਕਿ ਇੱਕ ਬਾਲਗ ਵਿਅਕਤੀ ਤੇ ਇੱਕ ਬੱਚੇ ਨੂੰ ਇੱਕ ਹਸਪਤਾਲ 'ਚ ਲਿਜਾਇਆ ਗਿਆ, ਜਦੋਂ ਕਿ ਇੱਕ ਹੋਰ ਬਾਲਗ ਨੂੰ ਟਰਾਮਾ ਸੈਂਟਰ 'ਚ ਲਿਜਾਇਆ ਗਿਆ ਹੈ। ਟੋਰਬਰਮ ਰੋਡ ਤੇ ਕੁਈਨ ਸਟਰੀਟ ਦੇ ਈਸਟ ਦੇ ਨੇੜੇ ਸਵੇਰੇ 6 ਵਜੇ ਦੇ ਕਰੀਬ ਇਹ ਹਾਦਸਾ ਜਿਹੜਾ ਹੋਇਆ ਸੀਗਾ ਔਰ ਇਹ ਮੇਰੇ ਖਿਆਲ ਸਿੰਗਲ ਵਹੀਕਲ ਹਾਦਸਾ ਹੀ ਸੀਗਾ। ਪੁਲਿਸ ਦਾ ਕਹਿਣਾ ਹੈ ਕਿ ਨਤੀਜੇ ਵਜੋਂ ਕੁਈਨ ਸਟਰੀਟ ਦੀਆਂ ਸਾਰੀਆਂ ਪੂਰਬ ਵੱਲ ਜਾਣ ਵਾਲੀਆਂ ਲੇਨਾਂ ਫਿੰਚ ਗੇਟ ਬੁਲੇਵਰਡ ਅਤੇ ਟੋਰਬਰਮ ਰੋਡ ਦੇ ਵਿਚਕਾਰ ਬੰਦ ਕਰ ਦਿੱਤੀਆਂ ਗਈਆਂ ਹਨ, ਜਦੋਂ ਕਿ ਕੁਈਨ ਸਟਰੀਟ ਦੀਆਂ ਸਾਰੀਆਂ ਪੱਛਮੀ ਪਾਸੇ ਦੀਆਂ ਲੇਨਾਂ ਕ੍ਰੈਸਲਰ ਡਰਾਈਵ ਤੇ ਟੋਰਬਰਮ ਰੋਡ ਦੇ ਵਿਚਕਾਰ ਬੰਦ ਹਨ। ਪੀਲ ਫੋਰਸ ਨੇ 1 ਅਪ੍ਰੈਲ ਨੂੰ ਸਵੇਰੇ 8:30 ਵਜੇ ਤੋਂ ਬਾਅਦ ਆਨਲਾਈਨ ਅਪਡੇਟ ਵਿੱਚ ਕਿਹਾ ਹੈ ਕਿ ਐਕਸੀਡੈਂਟ ਵਿੱਚ ਲੱਗੀਆਂ ਜਿਹੜੀਆਂ ਸੱਟਾਂ ਨੇ ਉਹਦੇ ਬਾਰੇ ਪੁਲਿਸ ਕੋਲ ਕੋਈ ਬਹੁਤੀ ਵਧੇਰੇ ਜਾਣਕਾਰੀ ਨਹੀਂ ਹੈ। ਸੋ ਅਗਲੀ ਖਬਰ ਅਸੀਂ ਪਾਕਿਸਤਾਨ ਤੋਂ ਲੈ ਰਹੇ ਹਾਂ। ਪਾਕਿਸਤਾਨ ਦੇ ਬਲੋਚਿਸਤਾਨ ਸੂਬੇ ਦੀ ਸਥਿਤੀ ਹੁਣ ਕਾਫੀ ਕਾਬੂ ਤੋਂ ਬਾਹਰ ਹੁੰਦੀ ਜਾ ਰਹੀ ਹੈ। ਬਲੋਚਿਸਤਾਨ ਲਿਬਰੇਸ਼ਨ ਆਰਮੀ ਦੇ ਸੈਂਕੜੇ ਸੈਨਿਕਾਂ ਦੇ ਰੇਲ ਅਗਵਾ ਤੇ ਕੁਝ ਲੋਕਾਂ ਦੀ ਹੱਤਿਆ ਤੋਂ ਬਾਅਦ ਪਾਕਿਸਤਾਨ ਦੀ ਫੌਜ ਖੁਦ ਦਹਿਸ਼ਤ ਵਿੱਚ ਹੈ।
ਪਾਕਿਸਤਾਨੀ ਫੌਜ ਨੇ ਬਲੋਚ ਨੇਤਾ ਮਹਿਰੰਗ ਬਲੋਚ ਨੂੰ ਵੀ ਗ੍ਰਿਫਤਾਰ ਕਰ ਲਿਆ ਹੋਇਆ ਹੈ ਅਤੇ ਉਹਦੇ ਖਿਲਾਫ ਅੱਤਵਾਦੀ ਧਾਰਾਵਾਂ ਲਾ ਦਿੱਤੀਆਂ ਹਨ। ਇਸ ਤੋਂ ਇਲਾਵਾ ਫੌਜ ਪੂਰੇ ਬਲੋਚਿਸਤਾਨ ਵਿੱਚ ਕੈਪਚਰ ਆਪਰੇਸ਼ਨ ਜਿਹੜਾ ਉਹ ਚਲਾ ਰਹੀ ਹੈ। ਪਾਕਿਸਤਾਨੀ ਫੌਜ ਦੀ ਇਸ ਬੇਰਹਿਮੀ ਖਿਲਾਫ ਬਲੋਚ ਲੋਕ ਸੜਕਾਂ ਤੇ ਉਤਰੇ ਹੋਏ ਨੇ। ਇਹਦੇ ਨਾਲ ਹੀ BLA ਨੇ ਵੀ ਆਪਣੇ ਹਮਲੇ ਤੇਜ਼ ਕਰ ਦਿੱਤੇ ਨੇ। ਪੂਰੇ ਬਲੋਚਿਸਤਾਨ ਵਿੱਚ ਧਾਰਾ 140 44 ਜਿਹੜੀ ਆ ਉਹ ਲਾਗੂ ਕੀਤੀ ਹੋਈ ਹੈ ਤੇ ਇਹਦੇ ਨਾਲ ਹੀ ਜਿਹੜੀ TTP ਦੇ ਅੱਤਵਾਦੀ ਪਾਕਿਸਤਾਨੀ ਸੈਨਿਕਾਂ ਨੂੰ ਮਾਰ ਰਹੇ ਨੇ। ਇਸ ਕਾਰਨ ਪਾਕਿਸਤਾਨੀ ਵੀ ਡਰਦੇ ਹਨ ਕਿ ਬਲੋਚਿਸਤਾਨ ਕਿਤੇ ਅਗਲਾ ਬੰਗਲਾਦੇਸ਼ ਤਾਂ ਨਹੀਂ ਬਣ ਸਕਦਾ। ਬਲੋਚਿਸਤਾਨ ਦੀ ਸਥਿਤੀ ਤੇ ਚੀਨ ਨੂੰ ਵੀ ਡਰਾਇਆ ਹੋਇਆ ਹੈ, ਜਿਨੇ ਕਿ ਬਲੋਚਿਸਤਾਨ ਦੇ ਵਿੱਚ ਤੇ POK ਤੱਕ CPEC ਯਾਨੀ ਕਿ CPEC ਜਿਹਨੂੰ ਕਹਿੰਦੇ ਆ, ਉਹਦੇ ਨਾਮ ਤੇ ਅਰਬਾਂ ਡਾਲਰਾਂ ਦਾ ਨਿਵੇਸ਼ ਕੀਤਾ ਹੋਇਆ ਹੈ। ਪਾਕਿਸਤਾਨੀ ਲੋਕ ਇਹ ਮੰਨਦੇ ਨੇ ਕਿ ਤਾਲਿਬਾਨ ਦੇ ਸੱਤਾ 'ਚ ਆਉਣ ਨਾਲ ਪਾਕਿਸਤਾਨ ਦੇ ਅੰਦਰਲੇ ਪਾਸੇ ਜਿਹੜੀ ਹਿੰਸਾ ਆ ਉਹ ਕਾਫੀ ਵੱਧ ਗਈ ਹੈ, ਜਦ ਕਿ ਪਾਕਿਸਤਾਨ 'ਚ ਮੌਜੂਦ ਚੀਨੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਸਾਜ਼ਿਸ਼ ਦੇ ਪਿੱਛੇ ਵਿਦੇਸ਼ੀ ਲੋਕਾਂ ਦਾ ਹੱਥ ਜਿਹੜਾ ਉਹ ਹੋ ਸਕਦਾ ਹੈ। ਅਗਲੀ ਖਬਰ ਵੀ ਭਾਰਤ ਤੇ ਪਾਕਿਸਤਾਨ ਦੇ ਸਬੰਧਾਂ ਨੂੰ ਲੈ ਕੇ ਆ। ਪੁੰਛ ਦੀ ਕੰਟਰੋਲ ਰੇਖਾ ਤੇ ਇੱਕ ਬਰੂਦੀ ਸੁਰੰਗ ਦਾ ਧਮਾਕਾ ਹੋਇਆ ਹੈ ਤੇ ਪਾਕਿਸਤਾਨ ਨੇ ਜਿਹੜੀ ਆ ਜੰਗਬੰਦੀ ਦੀ ਉਲੰਘਣਾ ਕੀਤੀ ਆ। ਸੁਰੱਖਿਆ ਬਲਾਂ ਨੇ ਵੀ ਗੋਲਾਬਾਰੀ ਕੀਤੀ ਆ ਜਵਾਬ ਦੇ ਵਿੱਚ ਤੇ ਇਸ ਤੋਂ ਬਾਅਦ ਕੰਟਰੋਲ ਰੇਖਾ ਤੇ ਤਾਇਨਾਤ ਸੈਨਿਕ ਜਿਹੜੇ ਆ ਉਹਨਾਂ ਨੇ ਵੀ ਫਿਰ ਹਲਕੀ ਜਵਾਬੀ ਗੋਲਾਬਾਰੀ ਕੀਤੀ ਆ। ਇਸ ਘਟਨਾ ਵਿੱਚ ਕਿਸੇ ਦੇ ਜ਼ਖਮੀ ਹੋਣ ਦੀ ਕੋਈ ਖਬਰ ਅਜੇ ਤੱਕ ਸਾਹਮਣੇ ਨਹੀਂ ਆਈ। ਹਾਲਾਂਕਿ ਜਿਹੜੇ ਉੱਥੋਂ ਦੇ ਸਥਾਨਕ ਲੋਕ ਨੇ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਗੋਲਾਬਾਰੀ ਪਾਕਿਸਤਾਨ ਵਾਲੇ ਪਾਸਿਓਂ ਵੀ ਹੋ ਰਹੀ ਆ ਤੇ ਭਾਰਤ ਵਾਲੇ ਪਾਸਿਓਂ ਵੀ ਜਿਹੜੀ ਗੋਲਾਬਾਰੀ ਉਹ ਹੋ ਰਹੀ ਹੈ। ਅਗਲੀ ਖਬਰ ਜੀ ਹੈ ਉਹ ਹੈ ਯੋਗੀ ਆਦਿੱਤਿਆਨਾਥ ਨਾਲ ਸੰਬੰਧਿਤ। ਸੁਪਰੀਮ ਕੋਰਟ ਨੇ ਇੱਕ ਵਾਰੀ ਫੇਰ ਯੋਗੀ ਸਰਕਾਰ ਨੂੰ ਫਟਕਾਰ ਲਾਈ ਹੈ ਤੇ ਉਹਨੇ ਕਿਹਾ ਹੈ ਕਿ ਜਿਹੜਾ ਪ੍ਰਯਾਗਰਾਜ ਦੇ ਵਿੱਚ ਜਿਨ੍ਹਾਂ ਲੋਕਾਂ ਦੇ ਤੁਸੀਂ ਘਰ ਢਾਏ ਆ ਉਹਨਾਂ ਨੂੰ 10-10 ਲੱਖ ਰੁਪਏ ਦਾ ਮੁਆਵਜ਼ਾ ਇਮੀਡੀਏਟ ਦਿਓ। ਅਥਾਰਟੀ ਨੂੰ ਇਹ ਭੁਗਤਾਨ 6 ਹਫ਼ਤਿਆਂ ਦੇ ਅੰਦਰ ਅੰਦਰ ਕਰਨ ਲਈ ਹੁਕਮ ਕੀਤੇ ਗਏ ਨੇ। ਅਦਾਲਤ ਨੇ ਕਿਹਾ ਹੈ ਕਿ ਨੋਟਿਸ ਮਿਲਣ ਦੇ 24 ਘੰਟਿਆਂ ਦੇ ਅੰਦਰ ਅੰਦਰ ਘਰ ਨੂੰ ਢਾਉਣਾ ਬਿਲਕੁਲ ਗੈਰ ਕਾਨੂੰਨੀ ਹੈ। ਭਾਰਤ ਦੀ ਸਭ ਤੋਂ ਵੱਡੀ ਅਦਾਲਤ ਨੇ ਕਿਹਾ ਹੈ ਕਿ ਕਾਨੂੰਨ ਦੇ ਨਿਯਮ ਤਹਿਤ ਇਸ ਤਰ੍ਹਾਂ ਕਿਸੇ ਦਾ ਘਰ ਢਾਇਆ ਹੀ ਨਹੀਂ ਜਾ ਸਕਦਾ। ਅਦਾਲਤ ਨੇ ਯੋਗੀ ਆਦਿੱਤਿਆਨਾਥ ਸਰਕਾਰ ਤੇ ਪ੍ਰਯਾਗਰਾਜ ਵਿਕਾਸ ਅਥਾਰਟੀ ਦੀ ਬੁਲਡੋਜ਼ਰ ਕਾਰਵਾਈ ਜਿਹੜੀ ਉਹਨੂੰ ਗੈਰ ਮਨੁੱਖੀ ਤੇ ਗੈਰ ਕਾਨੂੰਨੀ ਕਰਾਰ ਦਿੱਤਾ ਹੈ। ਅਦਾਲਤ ਨੇ ਇਸ ਮਾਮਲੇ ਵਿੱਚ ਸਾਰੇ ਹੀ ਪਟੀਸ਼ਨਰ ਜਿਹੜੇ ਸੀਗੇ 6 ਦੇ 6, ਉਹਨਾਂ ਨੂੰ ਸਾਰੇ ਪਟੀਸ਼ਨਰਾਂ ਨੂੰ 6 ਹਫ਼ਤਿਆਂ, 6 ਪਟੀਸ਼ਨਰ ਨਹੀਂ ਜੀ, 6 ਹਫ਼ਤਿਆਂ 'ਚ 10-10 ਲੱਖ ਰੁਪਏ ਦਾ ਮੁਆਵਜ਼ਾ ਦੇਣ ਦੇ ਹੁਕਮ ਕੀਤੇ ਨੇ। ਇੱਥੇ ਸ਼ਰਨ ਦਾ ਅਧਿਕਾਰ ਤੇ ਕਾਨੂੰਨ ਦੀ ਉਚਿਤ ਪ੍ਰਕਿਰਿਆ ਵਰਗੀ ਚੀਜ਼ ਵੀ ਹੁੰਦੀ ਹੈ, ਜੱਜਾਂ ਨੇ ਕਿਹਾ ਹੈ। ਜੱਜਾਂ ਨੇ ਅਜਿਹੀ ਕਾਰਵਾਈ ਨੂੰ ਜ਼ਮੀਰ ਨੂੰ ਝਟਕਾ ਦੇਣ ਵਾਲੀ ਦੱਸਿਆ। ਉਹਨਾਂ ਆਖਿਆ ਕਿ ਸੰਵਿਧਾਨ ਦੀ ਧਾਰਾ 21 ਹਰੇਕ ਨਾਗਰਿਕ ਨੂੰ ਇੱਜ਼ਤ ਨਾਲ, ਸਨਮਾਨ ਨਾਲ ਜਿਊਣ ਦਾ ਅਧਿਕਾਰ ਦਿੰਦੀ ਹੈ। ਰਿਹਾਇਸ਼ ਦਾ ਅਧਿਕਾਰ ਇਸ ਦਾ ਇੱਕ ਅਨਿੱਖੜਵਾਂ ਅੰਗ ਹੈ। ਬੈਂਚ ਨੇ ਕਿਹਾ ਹੈ ਕਿ ਇਹ ਮੁਆਵਜ਼ਾ ਇਸ ਲਈ ਵੀ ਜ਼ਰੂਰੀ ਹੈ ਤਾਂ ਜੋ ਭਵਿੱਖ ਵਿੱਚ ਸਰਕਾਰਾਂ ਸਹੀ ਪ੍ਰਕਿਰਿਆ ਤੋਂ ਬਿਨਾਂ ਲੋਕਾਂ ਦੇ ਘਰਾਂ ਨੂੰ ਢਾਉਣ ਤੋਂ ਬਚ ਸਕਣ। ਜੱਜਾਂ ਨੇ ਹਾਲ ਵਿੱਚ ਹੀ ਸਾਹਮਣੇ ਆਈ ਇੱਕ ਵੀਡੀਓ ਦਾ ਵੀ ਹਵਾਲਾ ਦਿੱਤਾ ਹੈ, ਜਿਸ ਵਿੱਚ ਇੱਕ ਕੁੜੀ ਆਪਣੀ ਢਹਿ ਰਹੀ ਨਿੱਕੀ ਜਿਹੀ ਝੌਂਪੜੀ ਵਿੱਚੋਂ ਆਪਣੀਆਂ ਕਿਤਾਬਾਂ ਲੈ ਕੇ ਬਾਹਰ ਨੂੰ ਭੱਜਦੀ ਦਿਖਾਈ ਦੇ ਰਹੀ ਸੀ। ਉਹਨਾਂ ਕਿਹਾ ਕਿ ਇਹੋ ਜਿਹੀਆਂ ਘਟਨਾਵਾਂ ਹਰ ਥਾਂ ਵੱਖ-ਵੱਖ ਰੂਪਾਂ 'ਚ ਵੇਖੀਆਂ ਜਾ ਸਕਦੀਆਂ ਹਨ। ਹੁਣ ਤੇ ਇਹ ਘਟਨਾਵਾਂ Punjab ਵਿੱਚ ਵੀ ਆਮ ਵਰਤਾਰਾ ਬਣਦੀਆਂ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਯੂਪੀ ਤੋਂ ਸੇਧ ਲੈ ਕੇ ਜਿੱਥੇ-ਜਿੱਥੇ ਬੀਜੇਪੀ ਦੇ ਰਾਜ ਨੇ, ਮੱਧ ਪ੍ਰਦੇਸ਼, ਮਹਾਰਾਸ਼ਟਰ ਵਗੈਰਾ, ਉੱਥੇ ਵੀ ਇਹ ਵਰਤਾਰਾ ਸ਼ੁਰੂ ਹੋ ਗਿਆ ਸੀ। ਹੁਣ ਅਗਲੀ ਖਬਰ ਆਪਾਂ ਲੈਂਦੇ ਹਾਂ ਜੀ, ਜਿਹੜੇ ਹੁਣ ਨਾਮ ਨਿਹਾਦ ਚਰਚ ਤੇ ਉਹਨਾਂ ਦੇ ਪਾਸਟਰ ਬਣੇ ਹੋਏ ਉਹਨਾਂ ਦੀ। ਜਲੰਧਰ ਦਾ ਜਿਹੜਾ Church of Glory and Wisdom, ਨਾਮ ਵੇਖੋ ਕਿੰਨਾ ਸੋਹਣਾ ਰੱਖਿਆ ਉਹਨਾਂ ਨੇ, ਉਹਦਾ ਜਿਹੜਾ ਸੰਸਥਾਪਕ ਪਾਸਟਰ ਹੈ ਬਜਿੰਦਰ ਸਿੰਘ, ਉਹਨੂੰ ਮੋਹਾਲੀ ਦੀ ਅਦਾਲਤ ਨੇ 2018 ਦੇ ਇੱਕ ਬਲਾਤਕਾਰ ਮਾਮਲੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਪਾਸਟਰ ਬਜਿੰਦਰ ਸਿੰਘ ਨੂੰ 28 ਮਾਰਚ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀ। ਇਸ ਸੁਣਵਾਈ ਤੋਂ ਬਾਅਦ ਪੁਲਿਸ ਨੇ ਬਜਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਸੀ। ਇਸ ਮੌਕੇ ਸੁਣਵਾਈ ਦੌਰਾਨ ਮੋਹਾਲੀ ਅਦਾਲਤ ਨੇ ਬਾਹਰ ਭਾਰੀ ਪੁਲਿਸ ਬਲ ਤਾਇਨਾਤ ਕੀਤੇ ਹੋਏ ਸਨ। ਜੀਰਕਪੁਰ ਦੀ ਰਹਿਣ ਵਾਲੀ ਪੀੜਤਾ ਦੀ ਸ਼ਿਕਾਇਤ ਉੱਤੇ ਬਜਿੰਦਰ ਸਿੰਘ ਸਣੇ 6 ਜਣਿਆਂ ਉੱਤੇ 2018 ਵਿੱਚ ਜਬਰ ਜਨਾਹ ਦਾ ਮਾਮਲਾ ਦਰਜ ਕੀਤਾ ਗਿਆ ਸੀ। ਇਸ ਮਾਮਲੇ ਦੀ 28 ਮਾਰਚ ਨੂੰ ਹੋਈ ਸੁਣਵਾਈ ਦੌਰਾਨ ਕੋਰਟ ਨੇ ਬਾਕੀ 5 ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਸੀ। ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਬਜਿੰਦਰ ਸਿੰਘ ਖਿਲਾਫ ਇੱਕ ਹੋਰ ਜਿਨਸੀ ਸ਼ੋਸ਼ਣ ਦਾ ਕੇਸ ਵੀ ਦਰਜ ਕੀਤਾ ਗਿਆ, ਜਿਹਦੀ ਜਾਂਚ ਅਜੇ ਵੀ ਹੋ ਰਹੀ ਹੈ। ਪੀੜਤ ਮਹਿਲਾ ਨੇ ਕਿਹਾ ਕਿ ਮੈਂ ਪਿਛਲੇ 7 ਸਾਲਾਂ ਤੋਂ ਨਿਆਂ ਲਈ ਕੋਰਟ ਤੇ ਪੁਲਿਸ ਦੇ ਚੱਕਰ ਲਾ ਰਹੀ ਸਾਂ, ਪਰ ਅੱਜ ਦੀ ਸੁਣਵਾਈ ਤੋਂ ਬਾਅਦ ਮੈਂ ਬਹੁਤ ਖੁਸ਼ ਹਾਂ। ਇਸ ਸੁਣਵਾਈ ਤੋਂ ਬਾਅਦ ਉਹਨਾਂ ਨੇ ਜੱਜ ਤੇ ਆਪਣੇ ਵਕੀਲ ਦਾ ਧੰਨਵਾਦ ਵੀ ਕੀਤਾ ਕਿ ਉਹਨਾਂ ਨੇ ਕਿਹਾ ਹੈ ਕਿ ਬਜਿੰਦਰ ਸਿੰਘ ਧਰਮ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਹੈ। ਅਗਲੀ ਖਬਰ, ਦਿੱਲੀ ਦੀ ਰਾਊਸ ਐਵੇਨਿਊ ਅਦਾਲਤ ਨੇ ਮੰਗਲਵਾਰ ਨੂੰ ਉੱਤਰ ਪੂਰਬੀ ਦਿੱਲੀ ਵਿੱਚ ਹੋਏ ਦੰਗਿਆਂ ਦੇ ਵਿੱਚ ਦਿੱਲੀ ਸਰਕਾਰ ਜਿਹੜੀ ਹੁਣ ਬਣੀ ਹੋਈ ਆ ਭਾਰਤੀ ਜਨਤਾ ਪਾਰਟੀ, ਇਹਦੇ ਵਿੱਚ ਜਿਹੜੇ ਕਾਨੂੰਨ ਮੰਤਰੀ ਬਣਾਏ ਗਏ ਨੇ ਕਪਿਲ ਮਿਸ਼ਰਾ, ਜਿਹੜੇ ਕਦੀ ਆਮ ਆਦਮੀ ਪਾਰਟੀ ਦੇ ਮੈਂਬਰ ਹੋਏ ਸੀ, ਉਹਨਾਂ ਦੀ ਸ਼ਮੂਲੀਅਤ ਜਿਹੜੇ ਸੀਗੀ ਉਹਦੇ ਦੋਸ਼ਾਂ ਦੀ ਜਾਂਚ ਦਾ ਹੁਕਮ ਦੇ ਦਿੱਤਾ ਹੈ। ਕਪਿਲ ਮਿਸ਼ਰਾ ਤੇ ਇਹਨਾਂ ਦੰਗਿਆਂ ਵਿੱਚ ਸ਼ਾਮਲ ਹੋਣ ਦਾ ਦੋਸ਼ ਪਹਿਲਾਂ ਤੋਂ ਹੀ ਲੱਗ ਰਿਹਾ ਹੈ। ਅਦਾਲਤ ਨੇ ਇਸ ਮਾਮਲੇ ਦੀ ਹੋਰ ਜਾਂਚ ਕਰਨ ਦੇ ਨਿਰਦੇਸ਼ ਦਿੱਤੇ ਨੇ। ਅਦਾਲਤ ਨੇ ਕਪਿਲ ਮਿਸ਼ਰਾ ਖਿਲਾਫ FIR ਦਰਜ ਕਰਨ ਦੀ ਅਰਜ਼ੀ ਵੀ ਸਵੀਕਾਰ ਕਰ ਲਈ ਹੈ। ਅਦਾਲਤ ਨੇ ਕਿਹਾ ਹੈ ਕਿ ਦਿੱਲੀ ਪੁਲਿਸ ਵੱਲੋਂ ਮੁਹੱਈਆ ਕਰਵਾਈ ਗਈ ਸਮੱਗਰੀ ਮੁਤਾਬਕ ਇਸ ਗੱਲ ਦੀ ਪੁਸ਼ਟੀ ਹੋ ਗਈ ਹੈ ਕਿ ਕਪਿਲ ਮਿਸ਼ਰਾ ਕਦਮਪੁਰੀ ਇਲਾਕੇ ਵਿੱਚ ਮੌਜੂਦ ਸੀ। ਇਹ ਇੱਕ ਅਪਰਾਧ ਹੈ ਜਿਹਦੀ ਜਾਂਚ ਹੋਣੀ ਹੀ ਚਾਹੀਦੀ ਹੈ। ਪੁਲਿਸ ਨੇ 5 ਸਾਲ ਤੱਕ ਉਸ ਦੇ ਖਿਲਾਫ ਕੋਈ ਕੇਸ ਦਰਜ ਨਹੀਂ ਕੀਤਾ। ਹੁਣ ਅਦਾਲਤ ਦੇ ਹੁਕਮਾਂ ਤੇ ਉਸ ਵਿਰੁੱਧ FIR ਦਰਜ ਕੀਤੀ ਗਈ ਹੈ। ਇਹ ਦਿੱਲੀ ਪੁਲਿਸ ਲਈ ਵੀ ਸ਼ਰਮ ਵਾਲੀ ਗੱਲ ਹੈ। ਕਪਿਲ ਮਿਸ਼ਰਾ ਵਰਗੇ ਵਿਅਕਤੀ ਨੂੰ ਇੱਕ ਦਿਨ ਵੀ ਮੰਤਰੀ ਬਣੇ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ, ਜਿੱਦਾਂ ਦੇ ਉਹ ਬਿਆਨ ਦਿੰਦੇ ਰਹੇ ਔਰ ਜਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਕਾਰਵਾਈਆਂ ਨੇ। ਸੋ ਉਹਨਾਂ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ ਹੈ, ਇਹ ਆਮ ਲੋਕ ਉਹਦੇ ਬਾਰੇ ਕਹਿ ਰਹੇ ਨੇ। ਅਗਲੀ ਖਬਰ Punjab ਤੋਂ ਹੈ ਜੀ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮਜੀਤ ਸਿੰਘ ਮਜੀਠੀਆ ਦੀ Z+ ਸੁਰੱਖਿਆ ਵਾਪਸ ਲੈ ਲਈ ਗਈ ਹੈ। ਇਸ ਤੋਂ ਬਾਅਦ ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਬਾਦਲ ਨੇ ਇਸ ਨੂੰ ਆਮ ਆਦਮੀ ਪਾਰਟੀ ਦੀ ਖਤਰਨਾਕ ਸਾਜ਼ਿਸ਼ ਕਰਾਰ ਦਿੱਤਾ ਹੈ ਤੇ ਹੁਣ ਇਸ ਤੇ ਬਿਕਰਮ ਮਜੀਠੀਆ ਦੀ ਵੀ ਇੱਕ ਪ੍ਰਤੀਕਿਰਿਆ ਸਾਹਮਣੇ ਆਈ ਹੈ। ਮਜੀਠੀਆ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਵੀਡੀਓ ਪਾ ਕੇ ਭਗਵੰਤ ਮਾਨ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸਰਕਾਰ ਦੀਆਂ ਸਾਰੀਆਂ ਸਾਜ਼ਿਸ਼ਾਂ ਫੇਲ ਹੋ ਚੁੱਕੀਆਂ ਨੇ। ਉਸਨੇ ਲਿਖਿਆ ਕਿ ਮੈਨੂੰ ਗੋਲੀ ਮਰਵਾ ਦੇਵੇ ਭਾਵੇਂ ਭਗਵੰਤ ਮਾਨ, ਤਾਂ ਵੀ ਮੈਂ ਚੁੱਪ ਹੋ ਸਕਦਾ ਹਾਂ। ਗੁਰੂ ਸਾਹਿਬ ਦੀ ਕਿਰਪਾ ਰਹੀ ਤਾਂ Punjab ਦੇ ਮੁੱਦੇ ਉੱਤੇ ਹਿੱਕ ਠੋਕ ਕੇ ਮੈਂ ਚੁੱਕਦਾ ਰਵਾਂਗਾ। ਅਟੈਕ ਹੁਣ ਕੋਈ ਵੱਡਾ ਹੀ ਕਰਾਇਓ, ਉਹਨਾਂ ਕਿਹਾ, ਨਹੀਂ ਤੇ ਜੇ ਮੈਂ ਜਿਉਂਦਾ ਬਚ ਗਿਆ ਤੇ ਫਿਰ ਭਗਵੰਤ ਮਾਨਾ ਮੈਂ ਤੈਨੂੰ ਬੰਦਾ ਬਣਾ ਕੇ ਛੱਡੂੰ। ਪਹਿਲਾਂ ਸੁਖਬੀਰ ਬਾਦਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਿਕਰਮਜੀਤ ਸਿੰਘ ਮਜੀਠੀਆ ਦੀ Z+ ਸਮੇਤ ਸਮੁੱਚੀ ਸੁਰੱਖਿਆ ਵਾਪਸ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਿਰੁੱਧ ਆਪਣੇ ਖਤਰਨਾਕ ਤੇ ਘਾਤਕ ਮਨਸੂਬਿਆਂ ਦੀ ਪੁਸ਼ਟੀ ਕੀਤੀ ਹੈ। ਇਹ ਫੈਸਲਾ ਆਪ ਸਰਕਾਰ ਵੱਲੋਂ ਜਾਣ ਬੁੱਝ ਕੇ ਬਿਕਰਮਜੀਤ ਸਿੰਘ ਮਜੀਠੀਆ ਦਾ ਅਕਸ ਖਰਾਬ ਕਰਨ ਲਈ ਚੁੱਕਿਆ ਗਿਆ ਇੱਕ ਕਦਮ ਹੈ। ਉਹ ਲਗਾਤਾਰ ਬਿਕਰਮ ਨੂੰ ਨਸ਼ਾ ਤਸਕਰੀ ਦੇ ਮਾਮਲਿਆਂ ਵਿੱਚ ਝੂਠਾ ਫਸਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਜਦਕਿ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਨੇ ਨਸ਼ਿਆਂ ਦੇ ਮੁੱਦੇ ਤੇ ਆਪਣੇ ਵੱਲੋਂ ਲਾਏ ਗਏ ਝੂਠੇ ਦੋਸ਼ਾਂ ਕਰਕੇ ਬਿਕਰਮ ਮਜੀਠੀਆ ਤੋਂ ਪਹਿਲਾਂ ਹੀ ਲਿਖਤੀ ਮਾਫੀ ਮੰਗੀ ਹੋਈ ਹੈ। ਅਗਲੀ ਖਬਰ ਹੈ ਜੀ, ਪਟਿਆਲਾ ਜ਼ਿਲ੍ਹੇ ਦੇ 8 ਪਿੰਡ ਹੁਣ ਜਲਦੀ ਮੋਹਾਲੀ ਜ਼ਿਲ੍ਹੇ 'ਚ ਸ਼ਾਮਲ ਹੋ ਜਾਣੇ ਨੇ। ਇਹ ਪਿੰਡ ਰਾਜਪੁਰਾ ਤਹਿਸੀਲ ਦੇ ਅਧੀਨ ਆਉਂਦੇ ਹਨ। ਇਸ ਮਾਮਲੇ ਵਿੱਚ ਡਾਇਰੈਕਟਰ ਲੈਂਡ ਰਿਕਾਰਡ Punjab ਨੂੰ ਇੱਕ ਪੱਤਰ ਲਿਖਿਆ ਗਿਆ ਹੈ, ਜਿਸ ਵਿੱਚ ਮਾਨਕਪੁਰ, ਖੇੜਾ ਗੰਜੂ, ਊਰਨਾ, ਚੰਗੇੜਾ, ਉੱਚਾ ਖੇੜਾ ਤੇ ਗੁਰਦਿੱਤਪੁਰਾ ਤੇ ਹਰਦਿੱਤਪੁਰਾ ਤੇ ਲਾਲਾਂ ਦੇ ਨਾਂ ਦੇ ਪਿੰਡ ਸ਼ਾਮਲ ਹਨ। ਇਹ ਬਦਲਾਅ ਸਬ ਤਹਿਸੀਲ ਬਨੂੜ ਨੂੰ ਸਬ ਡਿਵੀਜ਼ਨ ਦਾ ਦਰਜਾ ਦੇਣ ਦੀ ਯੋਜਨਾ ਤਹਿਤ ਕੀਤਾ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਇੱਕ ਵਾਰ ਜਦੋਂ ਇਹ ਪਿੰਡ ਮੋਹਾਲੀ ਜ਼ਿਲ੍ਹੇ 'ਚ ਸ਼ਾਮਲ ਹੋ ਜਾਣਗੇ ਤਾਂ ਲੋਕਾਂ ਨੂੰ ਬਿਹਤਰ ਸਹੂਲਤਾਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਇਹਦੇ ਨਾਲ ਹੀ ਉਹਨਾਂ ਦੀ ਜ਼ਮੀਨ ਦੀ ਕੀਮਤ ਵੀ ਕਰੋੜਾਂ ਤੱਕ ਪਹੁੰਚ ਜਾਏਗੀ, ਕਿਉਂਕਿ ਮੋਹਾਲੀ ਦਾ ਸਰਕਲ ਰੇਟ ਕਾਫੀ ਉੱਚਾ ਹੈ। ਇਸ ਤੋਂ ਇਲਾਵਾ ਇਸ ਖੇਤਰ ਵਿੱਚ ਰੀਅਲ ਸਟੇਟ ਕਾਰੋਬਾਰ ਵਿੱਚ ਵਾਧੇ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ। Punjab ਯੂਨੀਵਰਸਿਟੀ ਦੇ ਕੈਂਪਸ ਵਿੱਚ ਆਊਟਸਾਈਡਰ ਲੋਕਾਂ ਦੀ ਐਂਟਰੀ ਬੈਨ ਕਰ ਦਿੱਤੀ ਗਈ ਹੈ। ਇਸ ਸੰਬੰਧੀ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ ਤੇ ਸਾਰੇ ਵਿਦਿਆਰਥੀਆਂ ਨੂੰ ਤੇ ਸਟਾਫ ਨੂੰ ਤੇ ਜਿਹੜੇ ਹੋਰ ਕਰਮਚਾਰੀ ਨੇ ਉਹਨਾਂ ਨੂੰ ਯੂਨੀਵਰਸਿਟੀ ਦੇ ਕੈਂਪਸ ਅੰਦਰ ਹਰ ਸਮੇਂ ਆਪਣੇ ਨਾਲ ID card ਰੱਖਣ ਦੀ ਹਦਾਇਤ ਕੀਤੀ ਗਈ ਹੈ। ਸੋ ਇਹ ਸੀ ਜੀ ਸਾਡਾ ਅੱਜ ਦਾ ਖਬਰਾਂ ਦਾ ਬੁਲੇਟਿਨ। ਅਸੀਂ ਕੱਲ ਫੇਰ ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਤੁਹਾਡੀ ਸੇਵਾ 'ਚ ਹੋਵਾਂਗੇ ਹਾਜ਼ਰ। ਤਦ ਤੱਕ ਦਿਓ ਸਾਨੂੰ ਆਗਿਆ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।